ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰਨਤਾਰਨ ਇਲੈਕਸ਼ਨ ਤੇ ਬਿਹਾਰ ਇਲੈਕਸ਼ਨ ਦੇ ਨਤੀਜੇ ਆਲਮੋਸਟ ਸਾਹਮਣੇ ਆ ਹੀ ਗਏ ਆ ਤੇ ਤਰਨਤਾਰਨ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ, ਜੋ ਆਪਾਂ ਪਹਿਲਾਂ ਗੱਲ ਵੀ ਕੀਤੀ ਕਿ ਇਹਨਾਂ ਦੀ ਜੋ ਪੰਥਕ ਫੁੱਟ ਆ, ਜੋ ਪੰਥਕ ਵੋਟ ਜੇ ਦੋਵੇਂ ਆਪਾਂ ਮਿਲਾ ਲਈਏ ਤੇ ਜ਼ਿਆਦਾ ਬਣਦੀ ਹੈ, ਤੇ ਇਸ ਪੰਥਕ ਫੁੱਟ ਨੇ ਫਾਇਦਾ ਦੇਣਾ ਜਾਂ ਆਮ ਆਦਮੀ ਪਾਰਟੀ ਨੂੰ ਜਾਂ ਕਾਂਗਰਸ ਨੂੰ। ਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਇਸ ਲਈ ਹੋ ਗਿਆ ਕਿਉਂਕਿ ਉਹਨਾਂ ਦੀ ਉੱਥੇ ਸਰਕਾਰ ਆ। ਤੇ ਕਾਂਗਰਸ ਨੂੰ ਦਾ ਆਪਾਂ ਗੱਲ ਕੀਤੀ ਸੀ ਕਿ ਰਾਜੇ ਵੜਿੰਗ ਨੇ ਉਹਦਾ ਬੇੜਾ ਗਰਕ ਵੈਸੇ ਹੀ ਕਰਤਾ ਸੀ ਕਰਨ ਬੁਰਜ ਦਾ। ਉਹਦੀ ਆਪਣੀ ਵੈਸੇ ਛਵੀ ਚੰਗੀ ਸੀ, ਚੰਗਾ ਇਨਸਾਨ ਸੀ, ਪਰ ਰਾਜੇ ਵੜਿੰਗ ਦੇ ਬਿਆਨਾਂ ਨੇ ਉੱਥੇ ਕਾਂਗਰਸ ਨੂੰ ਯਾਨੀ ਪਤਾ ਹੀ ਸੀ ਵੀ ਇਹਦੀ ਕੋਈ ਗੱਲ ਐਡੀ ਖਾਸ ਨਹੀਂ ਬਣਨੀ। ਤੇ ਪੰਥਕ ਜੋ ਕੈਂਡੀਡੇਟ ਦੋ ਹੋਣ ਕਰਕੇ, ਇੱਕ ਅਕਾਲੀ ਦਲ ਦਾ ਤੇ ਇੱਕ ਭਾਈ ਮਨਦੀਪ ਸਿੰਘ, ਇਹਨਾਂ ਦਾ ਕਰਕੇ ਜੋ ਫਾਇਦਾ ਤੀਜੀ ਧਿਰ ਨੂੰ ਮਿਲਦਾ, ਇਹ ਹਰ ਵਾਰੀ ਹਰ ਜਗ੍ਹਾ ਹੀ ਹੁੰਦਾ। ਪਹਿਲਾਂ ਬੀਬੀ ਖਾਲੜਾ ਵੀ ਇਸੇ ਕਰਕੇ ਹਾਰੇ ਸੀ, ਨਾ ਇਹ ਅਕਾਲੀ ਜਿੱਤ ਪਾਉਂਦੇ ਆ ਉਦੋਂ। ਚਲੋ ਭਾਈ ਅੰਮ੍ਰਿਤਪਾਲ ਵੇਲੇ ਲਹਿਰ ਬਣ ਗਈ ਤੇ ਇੱਕ ਤਰਫਾ ਵੋਟ ਪੈ ਗਈ ਇਹਨਾਂ ਨੂੰ ਤੇ 80,000 ਵੋਟ ਵਿਰਸਾ ਸਿੰਘ ਵਲਟੋਹਾ ਨੂੰ ਉਸ ਸਮੇਂ ਪਈ ਤੇ ਇਸ ਕਰਕੇ ਇੱਕ ਤਰਫਾ ਵੋਟ ਹੋਣ ਕਰਕੇ ਇਹ ਜਿੱਤ ਗਏ ਭਾਈ ਅੰਮ੍ਰਿਤਪਾਲ। ਪਰ ਜਦੋਂ ਇਹ ਜੋ ਪੰਥਕ ਕੈਂਡੀਡੇਟ ਦੋ ਹੋ ਜਾਂਦੇ ਆ, ਜੋ ਅਕਾਲੀ ਦਲ ਬਾਦਲ ਵੀ ਆ, ਇਹਨਾਂ ਨਾਲ ਵੀ ਪੰਥਕ ਹੀ ਬੇਸ ਆ, ਅਕਾਲੀ ਬੇਸ ਜਿੰਨਾ ਸਾਰਾ ਪੰਥਕ ਆ, ਕੁਛ ਉਹ ਵੋਟ ਲੈ ਜਾਂਦਾ, ਕੁਛ ਜੇ ਕੋਈ ਮਾਨ ਸਾਹਿਬ ਦੀ ਪਾਰਟੀ ਆ ਉਹ ਇਲੈਕਸ਼ਨ ਲੜਦੀ ਆ, ਕਿਤੇ 10-12 ਹਜ਼ਾਰ ਵੋਟ ਉਹ ਕਿਤੇ 5000 ਲੈ ਜਾਂਦੇ ਆ। ਹੁਣ ਭਾਈ ਅੰਮ੍ਰਿਤਪਾਲ ਦੀ ਆ ਜਿਵੇਂ ਹੁਣ ਇਹ ਜੋ ਤਰਨਤਾਰਨ ਦੇ ਵਿੱਚ ਨਤੀਜਾ ਆਇਆ, ਇਹਦਾ ਇਹੀ ਕਾਰਨ ਆ ਕਿ ਪੰਥਕ ਜਦੋਂ ਕੈਂਡੀਡੇਟ ਦੋ ਹੋ ਜਾਂਦੇ ਆ ਤੇ ਉਹ ਦੋਵੇਂ ਹੀ ਜਿੱਤਣ ਦੀ ਬਜਾਏ ਤੀਜੀ ਧਿਰ ਕਿਸੇ ਨੂੰ ਉਹਦਾ ਫਾਇਦਾ ਹੁੰਦਾ ਤੇ ਉਹੀ ਹੋਇਆ ਤਰਨਤਾਰਨ ਦੇ ਵਿੱਚ। ਹੁਣ ਉੱਥੇ ਕਰਨ ਦੀ ਕੀ ਲੋੜ ਆ ਕਿ ਪੰਥਕ ਇੱਕ ਕੈਂਡੀਡੇਟ ਹੋਣਾ ਚਾਹੀਦਾ ਤੇ ਫੇਰ ਹੀ ਕੋਈ ਪੰਥ ਦੀ ਗੱਲ ਬਣਨੀ ਹੈ। ਅਦਰਵਾਈਜ਼ ਭਾਈ ਅੰਮ੍ਰਿਤਪਾਲ ਵੇਲੇ ਮਾਹੌਲ ਹੋਰ ਸੀ, ਹੁਣ ਉਹ ਮਾਹੌਲ ਨਹੀਂ ਹੈ ਤੇ ਇਸ ਕਰਕੇ ਚਲੋ ਫੇਰ ਵੀ ਤੀਜੇ ਨੰਬਰ ਤੇ ਰਹੇ ਆ। ਤੇ ਇੱਕ ਅਕਾਲੀ ਦਲ ਨੇ ਉੱਥੇ ਪ੍ਰਚਾਰ ਬਹੁਤ ਕੀਤਾ ਤੇ ਪੈਸਾ ਬਹੁਤ ਲਾਇਆ। ਤੇ ਦੂਜੀ ਗੱਲ, ਜੋ ਕੈਂਡੀਡੇਟ ਸੀ ਆਜ਼ਾਦ ਗਰੁੱਪ, ਉਹਨਾਂ ਦੇ ਆਪਦੀ ਵਜ੍ਹਾ ਨਾਲ ਵੋਟ ਉੱਥੇ ਕਾਫੀ ਪੈ ਗਈ। ਤੇ ਤੀਜੀ ਗੱਲ, ਅਕਾਲੀ ਦਲ ਭਾਵੇਂ ਕਿੰਨਾ ਮਰਜ਼ੀ ਖਰਾਬ ਪ੍ਰਦਰਸ਼ਨ ਕਰੇ, ਇਹ ਦੋ ਮਾਝੇ ਦੇ ਕੁਛ ਏਰੀਏ ਇੱਦਾਂ ਦੇ ਆ ਜਿੱਥੇ ਕੱਟੜ ਵੋਟ ਬੈਂਕ ਆ ਅਕਾਲੀ ਦਲ ਦਾ ਤੇ ਕਿੰਨੀ ਮਾੜੀ ਹਾਲਾਤ ਦੇ ਵਿੱਚ ਵੀ ਉੱਥੇ ਵੋਟਾਂ ਚੰਗੀਆਂ ਪੈ ਜਾਂਦੀਆਂ।
8-10 ਸੀਟਾਂ ਇੱਦਾਂ ਦੀਆਂ ਹੈਗੀਆਂ ਜਿੱਥੇ ਅਕਾਲੀ ਦਲ ਦਾ ਬਹੁਤ ਅੱਛਾ ਆਧਾਰ ਹੈ। ਤੇ ਆ ਜਦੋਂ ਪਿੱਛੇ ਬੇਅਦਬੀ ਵੀ ਹੋਈ, ਕਿੰਨਾ ਕੁਛ ਹੋਇਆ, ਉਸ ਸਮੇਂ ਵੀ ਇਹਨਾਂ ਨੂੰ ਉਸ ਇਲਾਕਿਆਂ ਦੇ ਵਿੱਚ ਵੋਟਾਂ ਵਧੀਆ ਪਈਆਂ ਨੇ। ਤੇ ਇਸ ਕਰਕੇ ਤਰਨ ਤਾਰਨ ਦੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ ਉਹ, ਕਿਉਂਕਿ ਆਜ਼ਾਦ ਗਰੁੱਪ ਸੀ, ਸੁਖਬੀਰ ਬਾਦਲ ਨੇ ਉੱਥੇ ਉਹਨਾਂ ਨੂੰ ਆਪਦੇ ਹੱਥਾਂ 'ਚ ਕਰ ਲਿਆ। ਇਹ ਮਾਹਿਰ ਹੈਗਾ ਹੀ ਹੈ ਇਸ ਕੰਮ ਦਾ, ਇਹਦਾ ਕਰਕੇ ਉੱਥੇ ਚਲੋ ਫਿਰ ਵੀ ਜੋ ਅਕਾਲੀ ਵੋਟ ਵੀ ਉੱਥੇ ਚੰਗੀ ਹੈ ਵੈਸੇ ਵੀ, ਬਾਕੀ ਇਹਨਾਂ ਦਾ ਵੀ ਚੰਗਾ ਆਧਾਰ ਸੀ ਆਜ਼ਾਦ ਗਰੁੱਪ ਕਰਕੇ, ਕਿਉਂਕਿ 40-45 ਸਰਪੰਚ, ਆਪਾਂ ਪਹਿਲਾਂ ਗੱਲ ਕੀਤੀ ਕਈ ਵੀਡੀਓ ਦੇ ਵਿੱਚ, 40 ਸਰਪੰਚ ਆ, 8 ਕੌਂਸਲਰ ਆ ਜਿਹੜੇ ਆਮ ਆਦਮੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਜਿੱਤੇ ਹੈ। ਤੇ ਉੱਥੇ ਆਧਾਰ ਤਾਂ ਫਿਰ ਠੀਕ ਠਾਕ ਹੀ ਹੈ। ਹਾਲਾਂਕਿ ਜੇ ਅਕਾਲੀ ਦਲ ਦੀ ਟਿਕਟ ਤੇ ਦੇਖੀਏ ਤੇ ਕੋਈ ਨਹੀਂ ਹੈ, ਕੋਈ ਕੁਛ ਨਹੀਂ ਉਹਨਾਂ ਦੇ ਪੱਲੇ, ਨਾ ਕੋਈ ਉੱਥੇ ਸਰਪੰਚ ਆ ਨਾ ਕੁਛ, ਕੋਈ ਇੱਕ ਅੱਧਾ ਕੀ ਕਹਿਣਾ ਜੇ ਹੋਵੇ ਤੇ, ਬਾਕੀ ਆਜ਼ਾਦ ਗਰੁੱਪ ਦੇ ਹੀ ਹੈ। ਤੇ ਇਸ ਕਰਕੇ ਹੁਣ ਪੰਥਕ ਐਨਾਲਿਸਿਸ ਇਹ ਕਰਨ ਬਹਿ ਕੇ ਕਿ ਕਿਹੜੇ ਤਰੀਕੇ ਨਾਲ ਪੰਜਾਬ ਇੱਕ ਸਟੇਟ ਆ ਸਿੱਖਾਂ ਦੀ, ਜਿੱਥੇ ਜੇ ਸਿੱਖਾਂ ਦੇ ਹੱਥ ਪੱਲੇ ਨਾ ਕੁਛ ਪਿਆ ਤੇ ਸਿੱਖ ਤਾਂ ਹਾਸ਼ੀਏ ਤੇ ਚਲੇ ਜਾਣਗੇ ਇੱਥੇ ਵੀ। ਤੇ ਇਸ ਕਰਕੇ ਦੂਜੀ ਗੱਲ, ਹੁਣ ਲੋਕ ਧਾਰਮਿਕ ਇਹਨਾਂ ਗੱਲਾਂ ਚੋਂ ਵੀ ਕੁਛ ਬੰਦੇ ਨਿਕਲ ਕੇ ਤੇ ਕੈਂਡੀਡੇਟ ਦੇਖਦੇ ਆ ਜਿਹੜਾ ਸਹੀ ਹੈ। ਹੁਣ ਚਲੋ ਇਹ ਤਾਂ ਕੈਂਡੀਡੇਟ ਆਪਾਂ ਸਹੀ ਦੀ ਚੋਣ ਨਹੀਂ ਇੰਨਾ ਕੀਤੀ, ਇਹ ਤਾਂ ਸਰਕਾਰ ਸੀ ਤੇ ਇੱਕ ਸਾਲ ਰਹਿ ਗਿਆ ਤੇ ਲੋਕਾਂ ਨੇ ਸੋਚਿਆ ਵੀ ਹੋਰ ਕਿਸੇ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਤਾਂ ਹੈ ਨਹੀਂ, ਤੇ ਇਹਨਾਂ ਦੀ ਸਰਕਾਰ ਆ ਤੇ ਇਹਨਾਂ ਦਾ ਹੀ ਬੰਦਾ ਜਿਤਾਈਏ। ਇੱਦਾਂ ਹੀ ਹੁੰਦਾ ਜੋ ਬਾਈ ਇਲੈਕਸ਼ਨ ਹੁੰਦਾ ਪੰਜਾਬ ਦਾ, ਇਹ ਟਰੈਕ ਰਿਕਾਰਡ ਬਹੁਤ ਪੁਰਾਣਾ ਹੈ, ਜ਼ਿਆਦਾਤਰ ਉਹੀ ਸਰਕਾਰ ਜਿੱਤਦੀ ਹੈ। ਦੂਜੀ ਗੱਲ, ਉੱਥੇ ਧੱਕੇ ਵੀ ਹੋ ਜਾਂਦੇ, ਸਾਰਾ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੁੰਦੀ ਹੈ, ਬਹੁਤ ਕੁਛ ਹੋਇਆ ਤਰਨ ਤਾਰਨ, ਪਰਚੇ ਵੀ ਹੋਏ ਹੈ। ਤੇ ਇਹਦਾ ਕਰਕੇ ਵੀ ਅਸਰ ਪੈਂਦਾ ਜਦੋਂ ਸਰਕਾਰ ਕੋਲੇ ਸਾਰਾ ਸਿਸਟਮ ਲੱਗ ਜਾਂਦਾ, ਇੱਕ ਇੱਕ ਇਲੈਕਸ਼ਨ ਹੁੰਦਾ, ਇੱਕ ਦੇ ਪਿੱਛੇ ਸਾਰੇ ਪੰਜਾਬ ਦਾ ਸਿਸਟਮ ਲਾ ਦਿੰਦੇ ਆ। ਤੇ ਕੁਛ ਲੋਕ ਡਰ ਕੇ ਵੀ ਪਾ ਦਿੰਦੇ, ਕੁਛ ਇਸ ਵਜ੍ਹਾ ਨਾਲ ਵੀ ਪਾ ਦਿੰਦੇ ਵੀ ਚਲੋ ਇਹਨਾਂ ਦੀ ਸਰਕਾਰ ਆ ਤੇ ਸ਼ਾਇਦ ਕੋਈ ਇੱਕ ਸਾਲ ਹੈਗਾ ਕੰਮ ਕਰ ਦੇਣ। ਤੇ ਬਾਕੀ ਇਹ ਤਾਂ ਜਦੋਂ ਜਨਰਲ ਇਲੈਕਸ਼ਨ ਹੋਊਗਾ ਪਤਾ ਤਾਂ ਉਦੋਂ ਲੱਗਣਾ ਵੀ ਕੀ ਭਾਅ ਵਿਕਦੀ ਹੈ। ਤੇ ਹੁਣ ਵੈਸੇ ਤਾਂ ਜੋ ਮੇਨ ਜੋ ਆਪੋਜੀਸ਼ਨ ਹੈ ਉਹ ਕਾਂਗਰਸ ਆ ਤੇ ਪ੍ਰਤਾਪ ਸਿੰਘ ਬਾਜਵਾ ਹੈ ਆਪੋਜੀਸ਼ਨ ਦਾ ਲੀਡਰ, ਤੇ ਉਹ ਕਿਤੇ ਤੁਹਾਨੂੰ ਲੱਭਦੇ ਆ ਕਿਤੇ ਧਰਨੇ 'ਚ, ਕਿਤੇ ਸੜਕਾਂ 'ਤੇ ਸੰਘਰਸ਼ ਕਰ ਰਹੇ ਹੋਣ? ਕਦੇ ਤੁਹਾਨੂੰ ਕਿਤੇ ਨਜ਼ਰ ਨਹੀਂ ਆਉਂਦੇ ਪੰਜਾਬ ਦੇ ਹੱਕ 'ਚ ਕੋਈ ਉਹਨਾਂ ਨੇ ਕੋਈ ਧਰਨਾ ਦਿੱਤਾ ਹੋਵੇ ਜਾਂ ਕੋਈ ਸੰਘਰਸ਼ ਕੀਤਾ ਹੋਵੇ। ਸਮਾਜਿਕ ਕਾਰਕੁਨ ਕਰ ਰਹੇ ਆ, ਜਿੱਦਾਂ ਲੱਖਾ ਸਿਧਾਣਾ ਕਰ ਰਿਹਾ, ਅਮਿਤੋਜ ਮਾਨ ਹਰ ਜਗ੍ਹਾ ਜਾ ਰਿਹਾ, ਭਾਨਾ ਸਿੱਧੂ ਜਾ ਰਹੇ ਆ, ਹੋਰ ਵੀ ਸਿੱਖ ਲੀਡਰ ਕਾਫੀ ਜਾ ਰਹੇ ਆ। ਤੇ ਇਸ ਕਰਕੇ ਇਹ ਜੋ ਕਾਂਗਰਸ ਹੈ, ਇਹਨੂੰ ਬੜੇ ਭੁਲੇਖੇ ਦੇ ਵਿੱਚ ਹੈ ਕਿ ਅਸੀਂ ਬਾਏ ਡਿਫਾਲਟ ਹੀ ਸਰਕਾਰ ਬਣਾ ਜਾਂਗੇ, ਕਿਉਂਕਿ ਲੋਕਾਂ ਨੂੰ ਜੋ ਚੁਆਇਸ ਆ ਉਹ ਕਾਂਗਰਸ ਹੀ ਆ, ਤੇ ਬਾਏ ਡਿਫਾਲਟ ਜੋ ਸਰਕਾਰ ਦੀਆਂ ਗਲਤੀਆਂ ਨੇ ਉਹਦਾ ਜੋ ਫਾਇਦਾ ਉਹ ਸਾਨੂੰ ਬਾਏ ਡਿਫਾਲਟ ਹੀ ਮਿਲ ਜਾਣਾ, ਕਿਉਂਕਿ ਹੋਰ ਕੋਈ ਚੁਆਇਸ ਨਹੀਂ ਹੈ। ਤੇ ਇਹ ਬਹੁਤ ਵੱਡਾ ਭੁਲੇਖਾ ਇਹਨਾਂ ਨੂੰ। ਜਿਹੜੇ ਸੰਘਰਸ਼ ਕਰਨਗੇ, ਪਹਿਲਾਂ ਆਮ ਆਦਮੀ ਪਾਰਟੀ ਇਸੇ ਕਰਕੇ ਲੋਕਾਂ ਨੇ ਜਿਤਾ ਕੇ ਤੇ ਹੁਣ ਬਹੁਤ ਸਬਕ ਲੋਕਾਂ ਨੂੰ ਮਿਲ ਗਿਆ ਕਿ ਜਿਹੜੇ ਬੰਦੇ ਕੰਮ ਕਰਨ ਵਾਲੇ ਆ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਆ, ਉਹਨਾਂ ਬੰਦਿਆਂ ਨੂੰ ਅੱਗੇ ਲਿਆਈਏ। ਹੁਣ ਉਹ ਗੱਲ ਨਹੀਂ ਬਣਨੀ ਕਿ ਇੱਕਦਮ ਇੱਕ ਤਰਫਾ ਵੋਟ ਪੈ ਜੂਗੀ। ਹੁਣ ਤਾਂ ਉਹ ਜਿੱਤੂਗਾ ਜਿਹੜਾ ਸੰਘਰਸ਼ ਕਰੂਗਾ, ਪੰਜਾਬ ਲਈ ਹਾਂ ਦਾ ਨਾਅਰਾ ਮਾਰੂਗਾ, ਪੰਜਾਬ ਲਈ ਕੁਛ ਕਰਦਾ ਦਿਸੂਗਾ ਧਰਤੀ ਤੇ, ਤੇ ਤਾਂ ਉਹਨੂੰ ਵੋਟ ਪੈਣੀ ਹੈ। ਤੇ ਜੇ ਕੋਈ ਸੋਚੇ ਕਿ ਮੇਰਾ ਪਿੱਛੇ ਟਰੈਕ ਰਿਕਾਰਡ ਆ ਤੇ ਮੇਰੇ ਪਿੱਛੇ ਪਾਰਟੀ ਆ, ਕੋਈ ਸੋਚੇ ਅਕਾਲੀ ਪਾਰਟੀ ਆ, ਕੋਈ ਕਵੇ ਕਾਂਗਰਸ ਆ ਮੇਰੇ ਪਿੱਛੇ, ਕੋਈ ਝਾੜੂ ਕਵੇ, ਤੇ ਇਹ ਭੁਲੇਖਾ ਕੱਢ ਦੇਣ। ਹੁਣ ਤਾਂ ਉਹ ਅੱਗੇ ਆਊਗਾ ਜਿਹੜਾ ਲੋਕਾਂ ਲਈ ਕੁਛ ਨਾ ਕੁਛ ਕਰੂਗਾ, ਹਾਂ ਦਾ ਨਾਅਰਾ ਮਾਰੂਗਾ, ਗਰੀਬਾਂ ਦੇ ਲਈ ਸੰਘਰਸ਼ ਕਰੂਗਾ, ਪੰਜਾਬ ਦੇ ਲਗਾਤਾਰ ਖੋਹੇ ਜਾ ਰਹੇ ਹੱਕ ਉਹਨਾਂ 'ਤੇ ਗੱਲ ਕਰੂਗਾ, ਤੇ ਉਹ ਬੰਦੇ ਹੀ ਅੱਗੇ ਆਉਣਗੇ। ਇਹ ਹੁਣ ਭੁਲੇਖਾ ਕੱਢ ਦੇਣ ਪੰਜਾਬ ਦੇ ਰਾਜਨੀਤਿਕ ਲੋਕ ਕਿ ਬਾਏ ਡਿਫਾਲਟ ਕਾਂਗਰਸ ਆ ਜੂਗੀ ਜਾਂ ਅਕਾਲੀ ਆ ਜਾਣਗੇ। ਹੁਣ ਤਾਂ ਉਹੀ ਆਉਣਗੇ ਜਿਹੜੇ ਕੰਮ ਕਰਨਗੇ। ਤੇ ਦੂਜਾ ਬਿਹਾਰ ਦੇ ਵਿੱਚ ਜੋ ਇਲੈਕਸ਼ਨ ਹੋਇਆ, ਬਿਹਾਰ ਦੇ ਵਿੱਚ ਬਹੁਤ ਤਗੜੀ ਲੀਡ ਮਿਲੀ ਹੈ ਇਹਨਾਂ ਨੂੰ, NDA ਨੂੰ। ਤੇ ਉੱਥੇ ਪਹਿਲਾਂ ਵੋਟ ਦਾ ਰੌਲਾ ਬੜਾ ਪਿਆ ਵੀ 60-65 ਲੱਖ ਵੋਟ ਹੀ ਕੱਟਦੀ ਸੀ SIR ਜਾਂ ਇੱਦਾਂ ਦਾ ਜਿਹੜਾ SIR ਦਾ ਇਸ਼ੂ ਚੱਲਿਆ ਸੀ, ਤੇ ਉਹ ਵੋਟ ਫਿਰ ਬਹਾਲ ਹੋ ਗਈ ਦੁਬਾਰਾ। ਤੇ ਹੁਣ ਉੱਥੇ ਦੇਖ ਲਓ, ਇੱਕ ਤਰਫਾ NDA ਨੂੰ ਵੋਟ ਪਈ ਹੈ, ਯਾਨੀ ਬਹੁਤ ਵੱਡੀ ਮੈਜੋਰਟੀ ਨਾਲ। ਇੰਨੀ ਤਾਂ ਉਮੀਦ ਉਹਨਾਂ ਨੂੰ ਵੀ ਨਹੀਂ ਸੀ ਕਿ ਇੰਨੀ ਵੋਟ ਪੈ ਜੂਗੀ। ਇਹਦਾ ਇੱਕ ਤਾਂ ਰੀਜ਼ਨ ਇਹ ਹੈ ਕਿ ਉੱਥੇ ਬੀਬੀਆਂ ਨੂੰ 10-10 ਹਜ਼ਾਰ ਰੁਪਈਆ ਸਰਕਾਰ ਨੇ ਦੇ ਤਾ, 1100 ਪੈਨਸ਼ਨ ਕਰਤੀ, ਤੇ ਸ਼ਰਾਬਬੰਦੀ ਦਾ ਕਰਕੇ ਵੀ ਬੀਬੀਆਂ ਖੁਸ਼ ਨੇ, ਕਿਉਂਕਿ ਕਲੇਸ਼ ਹੁੰਦਾ ਸ਼ਰਾਬ ਪੀ ਕੇ, ਬਿਹਾਰੀ ਲੜਦੇ ਆ, ਕੁੱਟਦੇ ਮਾਰਦੇ ਆ, ਤੇ ਇਸ ਕਰਕੇ ਵੀ ਉਹਨਾਂ ਨੂੰ ਇਹਦਾ ਫਾਇਦਾ ਮਿਲਿਆ। ਤੇ ਬਾਕੀ ਸਾਰੇ ਸਾਫ਼ ਹੋ ਗਏ। ਕਾਂਗਰਸ ਨੂੰ ਤਾਂ ਚਾਰ ਜਾਂ ਪੰਜ ਸੀਟਾਂ ਹੀ ਮਿਲੀਆਂ ਉੱਥੇ, ਮਿਲਦੀਆਂ ਦਿਸ ਰਹੀਆਂ, ਹਜੇ ਕਲੀਅਰ ਨਹੀਂ ਹੋਈਆਂ। ਤੇ ਬਾਕੀ ਇਸ ਦੀ ਆਪਾਂ ਬਿਹਾਰ ਇਲੈਕਸ਼ਨ ਦੀ ਜੋ ਸਾਰੀ ਪ੍ਰੋਪਰ ਡਿਟੇਲ ਅਗਲੀ ਵੀਡੀਓ 'ਚ ਕਰਾਂਗੇ। ਜੇ ਗੱਲਬਾਤ ਚੰਗੀ ਲੱਗਦੀ, ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਓ। Thank you, ਸਤਿ ਸ਼੍ਰੀ ਅਕਾਲ।